ਤੇ ਸਾਨੂੰ ਇੱਕ ਇਤਲਾਹ ਮਿਲੀ ਕਿ ਇੱਕ ਔਰਾ ਗੱਡੀ ਜਿਹੜੀ ਹੈਗੀ ਹੈ, ਉਹ ਜਲੰਧਰ ਤੋਂ ਹਾਇਰ ਕੀਤੀ ਸੀਗੀ ਕੁੜੀ ਤੇ ਇੱਕ ਮੁੰਡੇ ਨੇ, ਔਰ ਉਹ ਸਨੈਚ ਕਰਕੇ ਜਿਹੜਾ ਹੈਗਾ ਉਹ ਭੱਜ ਗਏ ਨੇ। ਵਾਰਦਾਤ ਜਿਹੜੀ ਸੀਗੀ ਉਹ ਰਾਤ 12:30 ਵਜੇ ਦੇ ਕਰੀਬ ਸੀਗੀ, ਬਟ because of connectivity ਜਿਹੜਾ ਹੈਗਾ ਉਹ ਪੁਲਿਸ ਨੂੰ ਜਿਹੜਾ ਹੈਗਾ ਇਤਲਾਹ ਨਹੀਂ ਦੇ ਸਕੇ। ਮੈਡੀਕਲ ਏਡ ਵਾਸਤੇ ਬੰਦੇ ਚਲੇ ਗਏ, because ਜਿਹੜੇ ਬੰਦਿਆਂ ਨੇ ਖੋਹ ਕੀਤੀ ਸੀਗੀ ਉਹਨਾਂ ਨੇ ਉਹ ਡਰਾਈਵਰ ਦੇ ਜਿਹੜਾ ਹੈ ਪੱਟ ਵਿੱਚ ਸਟੈਬਿੰਗ ਵੀ ਕੀਤੀ ਸੀ ਚਾਕੂ ਦੇ ਨਾਲ। ਤੋ ਜਦੋਂ ਸਵੇਰੇ ਸਾਨੂੰ ਇਤਲਾਹ ਮਿਲੀ, ਉਸ ਤੋਂ ਬਾਅਦ ਨਾਲ ਦੇ ਨਾਲ ਜਿਹੜੀ ਕਿ ਸਾਡੇ ਥਾਣੇ ਦੀ ਤੇ ਸੀਆਈਏ ਦੀ ਟੀਮ ਤੇ ਡੀਐਸਪੀ ਸਾਹਿਬ ਜਿਹੜਾ ਹੈਗਾ, ਇਹਨਾਂ ਨੇ ਨਾਲ ਦੇ ਨਾਲ ਉੱਤੇ ਵਰਕਆਊਟ ਕਰਦਿਆਂ ਹੋਇਆ ਇੱਕ ਤੇ ਜਿੱਥੇ ਐਫਆਈਆਰ ਦਰਜ ਕੀਤੀ, ਉੱਥੇ ਹੀ ਤਫਤੀਸ਼ ਜਿਹੜੀ ਹੈਗੀ ਉਹਦੇ 'ਚ ਸ਼ੁਰੂਆਤ ਕਰਤੀ। ਜੇ ਆਪਾਂ ਟੈਕਨੀਕਲ ਸ਼ਹਾਦਤਾਂ ਜਿਹੜੀ ਕਿ ਸੀਸੀਟੀਵੀ ਕੈਮਰੇ ਹੋ ਗਏ, ਹੋਰ ਜਿਹੜੇ ਦੂਜੇ ਹੋਰ ਤਰੀਕੇ ਦੇ ਆਪਣੇ ਕੋਲ ਗੈਜਟਸ ਹੈਗੇ ਨੇ, ਉਹਨਾਂ ਦਾ ਆਪਾਂ ਇਸਤੇਮਾਲ ਕੀਤਾ ਔਰ ਸਾਨੂੰ ਕਾਫੀ ਚੰਗੀ ਜਿਹੜੀ ਹੈਗੀ ਇਹਦੀ ਸਫਲਤਾ ਮਿਲੀ ਕਿ ਆਪਾਂ ਬਹੁਤ ਹੀ ਮਿਨੀਮਮ ਟਾਈਮ ਦੇ ਅੰਦਰ ਜਿਹੜਾ ਹੈਗਾ ਵਾਰਦਾਤ ਨੂੰ ਟਰੇਸ ਵੀ ਕੀਤਾ ਹੈਗਾ ਤੇ ਜਿਹੜਾ ਕਾਰ ਉਹ ਬਰਾਮਦ ਹੋ ਗਈ ਹੈ ਤੇ ਨਾਲ ਦੇ ਨਾਲ ਜਿਹੜਾ ਐਕਿਊਜ਼ਡ ਹੈਗਾ, ਇਹਦੇ ਵਿੱਚ ਮੇਨ ਐਕਿਊਜ਼ਡ ਹੈ ਰੋਹਿਤ ਕੁਮਾਰ, ਉਹਨੂੰ ਆਪਾਂ ਗ੍ਰਿਫਤਾਰ ਵੀ ਕਰ ਲਿਆ ਹੈਗਾ। ਇਸ ਤੇ ਪਹਿਲਾਂ ਵੀ ਜਿਹੜਾ ਹੈਗਾ ਨਾ ਦੋ ਮੁਕੱਦਮੇ ਹੈਗੇ ਨੇ ਐਨਡੀਪੀਐਸ ਦੇ। ਇਹਦੇ ਨਾਲ ਜਿਹੜੀ ਕੁੜੀ ਸੀਗੀ ਉਹਦੀ ਵੀ ਪਛਾਣ ਹੋ ਗਈ, ਜਿਹਦੀ ਰਿਗਾਰਡਿੰਗ ਸਾਡੀ ਰੇਡਸ ਚੱਲ ਰਹੀਆਂ ਹੈਗੀਆਂ ਨੇ ਔਰ ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਮੇਰਾ ਨਾਮ ਜਸਪ੍ਰੀਤ ਹੈ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੀ?
ਮੈਂ ਜਲੰਧਰ ਤੋਂ ਜੀ, ਟੈਕਸੀ ਦੇ ਕੰਮ ਕਰਦੇ ਹਾਂ। ਆਪਣੇ ਮੇਰੇ ਕੋਲ ਹੰਡਾਈ ਦੀ ਔਰਾ ਗੱਡੀ ਹੈ ਜੀ। ਕੱਲ੍ਹ ਜੀ ਸਾਡੇ ਕੋਲ ਸਵਾਰੀ ਆਈ ਆ, ਉਹ ਕਹਿੰਦੇ ਪਏ ਕਿ ਅਸੀਂ ਮਾਤਾ ਨੈਣਾ ਦੇਵੀ ਦੇ ਮੱਥਾ ਟੇਕਣਾ। ਉਹ ਆਪਣੇ ਆਪ ਨੂੰ NRI ਦੱਸਦੇ ਸੀਗੇ, ਕਹਿੰਦੇ ਅਮਰੀਕਾ ਤੋਂ ਆਏ ਹਾਂ ਅਸੀਂ। ਤੇ ਜਦੋਂ ਅਸੀਂ ਸਾਰੇ ਪੁੱਛਦੇ ਗਏ ਕਿ ਰੋਟੀ ਪਾਣੀ ਤੁਸੀਂ ਕਿੱਦਾਂ ਖਾਣਾ, ਉਹ ਰਸਤੇ 'ਚ ਉਹਨਾਂ ਨੇ ਕਿਤੇ ਵਧੀਆ ਜਿਹੇ ਢਾਬੇ ਦੇ ਉੱਤੇ ਕੈਮਰੇ ਕੂਮਰੇ ਲੱਗੇ, ਉੱਥੇ ਰੁਕਿਆ ਨਹੀਂ। ਇੱਕ ਰਸਤੇ ਨਾਰਮਲ ਜਿਹੇ ਢਾਬੇ 'ਤੇ ਰੁਕ ਕੇ ਉੱਥੇ ਚਾਹ ਪੀਤੀ ਬਸ, ਉੱਥੇ ਕੋਈ ਕੈਮਰੇ ਨਹੀਂ ਸੀਗੇ। ਜਦੋਂ ਅਨੰਦਪੁਰ ਸਾਹਿਬ ਤੋਂ ਆਪਾਂ ਮਾਤਾ ਨੈਣਾ ਦੇਵੀ ਰਸਤੇ ਵਿੱਚ ਆਏ, ਝੱਜਰ ਲਾਗੇ ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ। ਹਮਲਾ ਕਰਤਾ ਉਹਨੇ ਮੇਰੇ 'ਤੇ, ਫਿਰ ਮੈਨੂੰ ਬੁਰੀ ਤਰ੍ਹਾਂ ਕੁੱਟ ਕੇ ਮਾਰ ਕੇ ਗੱਡੀ ਖੋਹ ਕੇ ਲੈ ਗਏ।
ਕਿਸ ਚੀਜ਼ ਨਾਲ ਹਮਲਾ ਕੀਤਾ ਜੀ?
ਉਹਨੇ ਚਾਕੂ ਮਾਰਿਆ ਜੀ ਮੇਰੇ ਪੱਟ 'ਤੇ।
ਇਸ ਟਾਈਮ
ਜੀ ਮੇਰਾ ਤੁਰਨ ਦਾ ਜਿਹੜਾ ਘਰੋਂ ਮੈਂ ਆਪਣੇ ਤੁਰਿਆ 9 ਕੁ ਵਜੇ ਦੇ ਕਰੀਬ, ਇਹਨਾਂ ਨੂੰ ਪਿਕ ਕਰਕੇ ਤੁਰ ਪਿਆ ਸੀਗਾ ਮੈਂ। ਤਕਰੀਬਨ ਇੱਥੇ ਮੈਂ ਅਨੰਦਪੁਰ ਸਾਹਿਬ ਤੋਂ 12:30 ਵਜੇ ਦੀ ਗੱਲ ਹੈ ਕੁਛ ਇਹ, ਜਦੋਂ ਉਹਨੇ ਮੇਰੇ 'ਤੇ ਹਮਲਾ ਕੀਤਾ। ਹਾਂਜੀ ਹਾਂਜੀ, ਉਹਨਾਂ ਕੋਲ ਅਸਲਾ ਵੀ ਸੀਗਾ ਜੀ।
ਕੀ ਸੀਗਾ ਜੀ?
ਉਹਨਾਂ ਨੇ ਪਹਿਲਾਂ ਤਾਂ ਚਲੋ ਚਾਕੂ ਮੇਰੇ ਮਾਰਿਆ ਸੀਗਾ, ਉਹਨਾਂ ਕੋਲ ਰਿਵਾਲਵਰ ਵੀ ਸੀਗਾ ਜੀ।
ਤੁਸੀਂ ਉਹਨਾਂ ਨੂੰ ਪੂਰੀ ਕਹਾਣੀ
ਉਹਨਾਂ ਨੇ ਮੈਨੂੰ ਬਸ ਪੂਰੀ ਕੋਈ ਨਾ ਕੋਈ ਕਹਾਣੀ ਦੱਸੀ ਗਈ ਸਾਡੇ, ਮੈਂ ਕਹਿੰਦੇ ਅਮਰੀਕਾ ਤੋਂ ਆਏ ਆ ਅਸੀਂ, ਇੱਥੇ ਘੁੰਮਣ ਆਏ ਆ। ਸਾਡੇ ਤੋਂ ਜਿਹੜੇ ਮੇਰੇ ਪੇਪਰ ਆ ਉਹ ਤਾਂ ਹੈ ਨਹੀਂ, ਅਮਰੀਕਾ ਦੇ ਸਿਟੀਜ਼ਨ ਆ, ਤੇ ਉਹ ਆਪਣੇ ਘਰਦਿਆਂ ਦੇ ਨੰਬਰ ਤੋਂ ਸਾਨੂੰ ਦਿਖਾਲੀ ਜਾਂਦੇ ਕਿ ਕੋਈ ਫੋਨ ਕਰਦੇ ਆ, ਘਰਦੇ ਨਹੀਂ ਚੱਕਦੇ ਪਏ। ਉਹਦੇ ਚੱਕਰ ਦੇ ਵਿੱਚ ਅਸੀਂ ਚਲੋ ਮਾਤਾ ਦਾ ਨਾਂ ਲੈ ਕੇ ਇੱਥੇ ਆ ਗਏ ਜੀ। ਮਾਤਾ ਦਾ ਨਾਂ ਲਿਆ ਕਰੇ ਆਪਾਂ ਸੋਚ ਲਿਆ ਕਰੇ ਸੱਚੀ ਦਰਸ਼ਨ ਕਰਨ ਲੱਗੇ, ਪਰ ਨਹੀਂ, ਬੰਦੇ ਫਰਾਡ ਸੀਗੇ ਜੀ।
ਉਹ ਤੁਹਾਡੇ ਤੇ
ਜਦੋਂ ਮੈਂ ਗਿਰ ਗਿਆ ਫਿਰ ਉਹਨਾਂ ਨੇ, ਜਦੋਂ ਮੈਂ ਗੱਡੀ ਦੀ ਚਾਬੀ ਮੇਰੇ ਤੋਂ ਲੈ ਕੇ ਮੈਨੂੰ ਰਿਵਾਲਵਰ ਦਿਖਾ ਕੇ ਗੱਡੀ ਮੇਰੇ ਤੋਂ ਖੋਹ ਕੇ ਲੈ ਗਏ ਜੀ।
ਕਿੰਨੇ ਜਣੇ ਸੀ ਜੀ?
ਉਹ ਕੁੜੀ ਤੇ ਮੁੰਡਾ ਸੀਗੇ, ਉਹ ਆਪਣੇ ਆਪ ਨੂੰ ਭੈਣ ਭਰਾ ਦੱਸਦੇ ਸੀਗੇ।
ਤੁਸੀਂ ਉੱਥੋਂ ਆਏ?
ਉੱਥੋਂ ਮੈਂ ਰਾਤ ਦਾ ਟਾਈਮ ਸੀ, ਕੋਈ ਮਿਲਦਾ ਨਹੀਂ ਸੀਗਾ। ਪੂਰੇ 1 ਘੰਟੇ ਬਾਅਦ ਇੱਕ ਭਾਜੀ ਆਏ, ਹਿਮਾਚਲ ਜਾਂਦੇ ਪਏ ਸੀ, ਉਹ ਸਬਜ਼ੀ ਵਾਲੀ ਗੱਡੀ ਸੀ ਉਹਨਾਂ ਕੋਲ, ਤੇ ਉਹਨਾਂ ਨਾਲ ਮੈਂ ਬੈਠ ਕੇ ਲਿਫਟ ਲੈ ਕੇ ਆਇਆ ਸੀਗਾ ਤੇ ਮੈਨੂੰ ਚੈੱਕ ਪੋਸਟ ਤੇ ਉਹ ਜਿਹੜੇ ਆਪਣੀ ਹਿਮਾਚਲ ਵਾਲੀ ਉੱਥੇ ਛੱਡ ਗਏ। ਫਿਰ ਮੈਨੂੰ ਕੋਈ ਬੰਦਾ ਟੈਕਸੀ ਵਾਲਾ ਸੀਗਾ ਕੋਈ, ਉਹਨੇ ਮੈਨੂੰ ਲਿਫਟ ਦਿੱਤੀ। ਫਿਰ ਉਹਨੇ ਮੈਨੂੰ ਅਨੰਦਪੁਰ ਸਾਹਿਬ ਹਸਪਤਾਲ ਛੱਡਿਆ, ਉੱਥੇ ਮੇਰਾ ਇਲਾਜ ਚਾਲੂ ਹੋਇਆ ਫਿਰ।
ਤੇ
ਪੁਲਿਸ ਹਾਂਜੀ ਸਵੇਰੇ ਆ ਗਈ ਸੀ ਬਿਆਨ ਲੈਣ ਜੀ।
ਮਾਸਕ ਲਾਉਣ ਦਾ ਕੀ ਕਾਰਨ ਹੈ?
ਮਾਸਕ ਲਾਉਣ ਦਾ ਸਿਰਫ ਇੱਕੋ ਹੀ ਕਾਰਨ ਦੱਸਦੇ ਸੀ ਕਿ ਅਸੀਂ NRI ਹਾਂ, ਬਾਹਰੋਂ ਆਏ ਹਾਂ, ਇੱਥੇ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਰਿਹਾ, ਸਾਨੂੰ ਸਾਹ ਲੈਣ 'ਚ ਦਿੱਕਤ ਹੋ ਰਹੀ ਹੈ, ਤਾਂ ਕਰਕੇ ਅਸੀਂ ਮਾਸਕ ਲਾਇਆ। ਟੈਕਸੀ ਲਾਈਨ ਦੇ ਵਿੱਚ ਕੰਮ ਕਰ ਤੋਂ ਮੈਨੂੰ ਘੱਟੋ ਘੱਟ ਜੀ 8 ਸਾਲ ਹੋ ਗਏ ਆ। ਲਾਈਫ 'ਚ ਪਹਿਲੀ ਵਾਰੀ ਚਾਂਸ ਹੋਇਆ ਕਿ ਸਾਡੇ, ਅਸੀਂ ਵੀ ਕਰਦੇ, ਸਾਡੇ ਬਾਪੂ ਹੁਣੀ ਵੀ ਕਰਦੇ ਆ, ਸਾਡੇ ਰਿਸ਼ਤੇਦਾਰੀ ਕਾਫੀ ਬੰਦੇ ਕਰਦੇ, ਪਰ ਪਹਿਲੀ ਵਾਰੀ ਜ਼ਿੰਦਗੀ ਚਾਂਸ ਹੋਇਆ ਕਿ ਇੱਦਾਂ ਦਾ ਕਿਸੇ ਨਾਲ ਘਟਨਾ ਵਾਪਰੀ ਹੈ।
ਤੁਸੀਂ ਕੀ
ਜੀ ਅਸੀਂ ਇਹੀ ਮੰਗ ਕਰਦੇ, ਜਿੰਨੇ ਵੀ ਸਾਡੇ ਟੈਕਸੀ ਭਰਾ ਆ ਸਾਰੇ, ਤੁਸੀਂ ਪੂਰੀ ਤਰ੍ਹਾਂ ਜਾਂਚ ਪਰਖ ਕੇ ਸਵਾਰੀ ਨੂੰ ਤੁਰੋ। ਤੁਸੀਂ ID ਵਗੈਰਾ ਸਭ ਕੁਝ ਲਵੋ, ਆਪਣੇ ਘਰਦਿਆਂ ਨੂੰ ਦੱਸੋ ਕਿ ਅਸੀਂ ਰਾਤ ਨੂੰ ਰਾਤ ਬਰਾਤੇ ਇੱਧਰ ਚੱਲਦੇ ਹਾਂ, ਤੇ ਆਪਣੀ ਲਾਈਵ ਲੋਕੇਸ਼ਨ ਜਾਂ ਆਪਣੀ ਗੱਡੀਆਂ GPS ਲਾ ਕੇ ਆਪਣੀ ਲੋਕੇਸ਼ਨ ਸਾਰਿਆਂ ਨੂੰ ਸੈਂਡ ਕਰਕੇ ਫੇਰ ਤੁਰੋ, ਜਿਹੜਾ ਤੁਹਾਡੇ ਘਰ ਦੇ ਤੁਹਾਡੇ ਤੇ ਧਿਆਨ ਰੱਖ ਪਾਉਣ। ਮੇਰਾ ਫੋਨ ਤਾਂ ਜੀ ਗੱਡੀ ਵਿੱਚ ਡਿੱਗ ਗਿਆ ਸੀ, ਗੱਡੀ ਉਹ ਲੈ ਗਏ ਸੀਗੇ। ਗੱਡੀ ਦੇ ਵਿੱਚ ਮੇਰੇ ਫੋਨ ਦੀ ਐਕਚੁਅਲੀ ਲਾਈਵ ਲੋਕੇਸ਼ਨ ਚੱਲਦੀ ਪਈ ਸੀਗੀ ਤੇ ਉਹ ਜਦੋਂ ਅਨੰਦਪੁਰ ਸਾਹਿਬ ਵਾਲਾ ਜਿਹੜਾ ਫਾਟਕ ਹੁੰਦਾ ਉਹਦੇ ਲਾਗੇ ਛਾਗੇ ਉਹ ਸੁੱਟ ਗਏ, ਤੇ ਉਹ ਲਾਈਵ ਲੋਕੇਸ਼ਨ ਜਦੋਂ ਮੇਰੇ ਭਰਾ ਹੁਣੀ ਮੇਰੇ ਘਰ ਦੇ ਪਿੱਛੇ ਆਉਂਦੇ ਪਏ ਸੀਗੇ, ਉਹਨਾਂ ਨੇ ਲੋਕੇਸ਼ਨ ਦੇਖੀ, ਉੱਥੋਂ ਫੋਨ ਲੱਭ ਕੇ ਲੈ ਕੇ ਆਏ ਜੀ। ਫਿਰ ਹਾਲਾਤ ਜੀ ਤਬੀਅਤ ਮੇਰੀ ਬਹੁਤ ਜ਼ਿਆਦਾ ਖਰਾਬ ਆ, ਚਲੋ ਫਿਰ ਵੀ ਮੈਂ ਹੌਸਲਾ ਕਰਕੇ ਬੈਠਾ, ਚਲੋ ਜਿੱਦਾਂ ਵੀ ਹੋਈ ਹੌਲੀ ਹੌਲੀ ਇਲਾਜ ਕਰੀ ਜਾਂਦੇ ਪਏ ਆ। ਬਾਕੀ ਸਿਹਤ ਖਰਾਬ ਹੀ ਹੈ ਜੀ ਅਜੇ ਹੋਰ।
ਮੈਂ ਕਿੰਨੇ
ਜ਼ਖਮ ਤਾਂ ਕਾਫੀ ਹੈ ਜੀ, ਦੋ ਵਾਰ ਹੋਏ ਆ।
ਦਿਖਾਓ।
ਪ੍ਰਸ਼ਾਸਨ ਦਾ ਪੂਰਾ ਵਿਸ਼ਵਾਸ ਦਿੱਤਾ ਕਿ ਮਤਲਬ ਕਿ ਜਿੱਦਾਂ ਵੀ ਹੋ ਸਕੇ ਤੁਹਾਡੀ ਮਦਦ ਕਰਾਂਗੇ। ਤੁਹਾਨੂੰ ਜਿੱਦਾਂ ਵੀ ਤੁਹਾਡੀ ਗੱਡੀ, ਮੇਰੀ ਗੱਡੀ ਖੋਹ ਕੇ ਲੈ ਗਏ, ਉਸ ਲਈ ਪੂਰੀ ਪੂਰੀ ਹੈਲਪ ਕਰਾਂਗੇ, ਜਿੱਦਾਂ ਮਰਜ਼ੀ ਕਹਿੰਦਾ ਗੱਡੀ ਤੁਹਾਡੀ ਦਵਾਵਾਂਗੇ।
ਭਾਜੀ, ਆਪਣੀ ਗੱਡੀ ਦਾ ਨੰਬਰ?
ਜੀ ਮੇਰੀ ਗੱਡੀ ਦਾ ਚਿੱਟਾ ਰੰਗ ਸੀਗਾ, ਹੰਡਾਈ ਔਰਾ ਸੀਗੀ, ਗੱਡੀ ਦਾ ਨੰਬਰ ਸੀਗਾ PB 01 E 3707।